ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸੇਵਾ YouTube page ਤੇ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਨ ਜਾ ਰਹੇ ਹਾਂ ਜੋ ਆਨਲਾਈਨ ਸਾਈਟਾਂ ਤੇ ਆਪਾਂ ਖਰੀਦਦਾਰੀ ਕਰਦੇ ਹਾਂ, ਉਹਦੇ ਵਿੱਚ ਹੁਣ ਇੱਕ ਠੱਗੀ ਦਾ ਨਵਾਂ ਸਿਸਟਮ ਚੱਲਿਆ। ਇੱਕ ਸੈੱਟ ਦੇ ਨਾਲ ਜਦੋਂ ਆਪਾਂ ਉਸੇ ਚੀਜ਼ ਦਾ ਹੋਰ ਸੈੱਟ ਆਰਡਰ ਕਰਦੇ ਹਾਂ, ਆਪਾਂ ਨੂੰ ਐਕਸਟਰਾ ਬੈਨੀਫਿਟ ਦਿੰਦੇ ਆ, ਐਕਸਟਰਾ ਰੇਟ 'ਚ ਲੈਸ ਦਿੰਦੇ ਆ, ਤੇ ਆਪਾਂ ਇੱਕ ਦੇ ਨਾਲ ਦੋ ਸੈੱਟ, ਕਈ ਵਾਰ ਤਿੰਨ ਸੈੱਟ ਵੀ ਆਰਡਰ ਕਰ ਲੈਂਦੇ ਹੁੰਦੇ ਆ, ਤੇ ਪਰ ਉਹ ਭੇਜਿਆ ਇੱਕ ਸੈੱਟ ਹੀ ਜਾਂਦਾ। ਤੁਹਾਡੇ ਮੋਬਾਈਲ ਤੇ ਜੋ ਆਰਡਰ ਦਾ ਸਟੇਟਸ ਆਉਂਦਾ, ਉਹਦੇ ਤੇ ਤਿੰਨ ਆਰਡਰ ਸ਼ੋ ਹੋਣਗੇ, ਡਿਲੀਵਰੀ ਤਿੰਨਾਂ ਦੀ ਇਕੱਠੀ ਹੋਵੇਗੀ, ਪੀਸ ਤੁਹਾਨੂੰ ਇੱਕ ਮਿਲੇਗਾ। ਤੇ ਬਾਅਦ ਚ ਉਹਦੇ 'ਚ ਆਪਸ਼ਨ ਨਹੀਂ ਮਿਲਦਾ। ਮੰਨ ਲਓ ਜੇ ਤੁਸੀਂ ਬਾਅਦ 'ਚ ਰਿਟਰਨ ਵੀ ਲਾਉਣੀ ਹੈ, ਤਿੰਨ ਸੈੱਟ ਆਏ ਨੇ, ਅੱਡੋ ਅੱਡ ਡਿਲੀਵਰੀ ਦਿਖਾ ਰਿਹਾ, ਡਿਲੀਵਰੀ ਤੁਹਾਨੂੰ ਇੱਕ ਦੀ ਮਿਲੀ, ਸ਼ੋਅ ਤਿੰਨਾਂ ਦੀ ਹੋ ਰਹੀ ਹੈ। ਉਹ ਤੁਸੀਂ ਇੱਕ ਸੈੱਟ ਵਾਪਸ ਕਰੋਗੇ, ਜਿਹੜਾ ਤੁਸੀਂ ਪੈਸੇ ਭਰੇ ਉਹਨੇ ਦਾ ਉਹ ਇੱਕ ਸੈੱਟ ਵਾਪਸ ਹੋ ਗਿਆ, ਦੋ ਸੈੱਟਾਂ ਦੇ ਪੈਸੇ ਤੁਹਾਨੂੰ ਐਵੇਂ ਪੈ ਜਾਣਗੇ ਜੋ ਤੁਹਾਨੂੰ ਮਿਲੇ ਨਹੀਂ ਹੁੰਦੇ। ਸੈੱਟ ਦਾ ਮਤਲਬ ਕੀ ਹੁੰਦਾ? ਮੰਨ ਲਓ ਆ ਇੱਕ ਪੈਨਾਂ ਦਾ ਸੈੱਟ ਹੈ, ਇਹਦੇ ਚ ਲਾ ਲਓ ਦਸ ਪੀਸ ਨੇ, ਵੀਹ ਵੀ ਹੋ ਸਕਦੇ ਆ, ਪੰਜਾਹ ਵੀ ਹੋ ਸਕਦੇ ਆ। ਜਦੋਂ ਆਪਾਂ ਇਹਦੇ ਨਾਲ ਇੱਕ ਇਹੋ ਜਿਹਾ ਹੀ ਸੈੱਟ ਹੋਰ ਆਰਡਰ ਕਰਾਂਗੇ, ਮੰਨ ਲਓ ਜੇ ਆਪਾਂ ਨੂੰ ਅੱਸੀ ਰੁਪਏ ਦਾ ਪੈ ਰਿਹਾ ਸੌ ਐਮ ਆਰ ਪੀ ਏ, ਤੇ ਜੇ ਦੋ ਦੇ ਨਾਲ ਆਪਾਂ ਨੂੰ ਡੇਢ ਸੌ ਦਾ ਪੈ ਰਿਹਾ, ਮੰਨ ਲਓ ਦਸ ਰੁਪਏ ਐਕਸਟਰਾ ਹੋ ਗਈ, ਜਾਂ ਤਿੰਨ ਦੇ ਨਾਲ ਹੁੰਦਾ ਵੀ ਪੰਜਾਹ ਰੁਪਏ ਦੀ ਲੈਸ ਹੋਰ ਮਿਲ ਗਈ, ਮੰਨ ਲਓ ਇੱਕ ਸੌ ਨੱਬੇ ਦੇ ਤਿੰਨ ਪੈ ਗਏ। ਆਪਾਂ ਲਾਲਚ ਦੇ ਵਿੱਚ ਪੈ ਕੇ ਤਿੰਨ ਤਿੰਨ ਸੈੱਟ ਮੰਗਾ ਲੈਂਦੇ ਹਾਂ, ਪਰ ਤੁਹਾਨੂੰ ਇੱਕ ਹੀ ਸੈੱਟ ਡਿਲੀਵਰ ਹੁੰਦਾ ਤੇ ਸ਼ੋਅ ਤਿੰਨ ਹੁੰਦੇ ਆ। ਇਹ ਬਹੁਤ ਵੱਡਾ ਠੱਗੀ ਦਾ ਜਾਲ ਏ, ਤੇ ਸਭ ਤੋਂ ਵੱਡਾ ਇਹਦੇ 'ਚ ਠੱਗੀ ਦਾ ਜਾਲ ਏ ਜੋ ਨਰਸਰੀ ਪਲਾਂਟ ਆ ਰਹੇ ਨੇ, ਖਾਸ ਕਰਕੇ ਫਲਿੱਪਕਾਰਟ ਦੇ ਉੱਤੇ ਤੇ ਕਈ ਹੋਰ ਵੀ ਸਾਰੀਆਂ ਸਾਈਟਾਂ ਤੇ ਆਉਂਦੇ ਆ। ਇਹਦੇ 'ਚ ਕੋਈ ਸਾਈਟ ਦੀ ਕੋਈ ਇਹਦੇ 'ਚ ਦੋਸ਼ ਨਹੀਂ ਹੈ, ਜੋ ਸੈਲਰ ਹੁੰਦੇ ਆ ਉਹ ਲੋਕਲ ਹੁੰਦੇ ਆ, ਉਹ ਬੇਈਮਾਨੀ ਨਾਲ ਕੰਮ ਕਰ ਰਹੇ ਨੇ। ਇਹਦੇ 'ਚ ਸਾਈਟ ਦਾ ਕੋਈ ਲੈਣਾ ਦੇਣਾ ਨਹੀਂ, ਚਾਹੇ ਫਲਿੱਪਕਾਰਟ ਹੈ, ਐਮਾਜ਼ੋਨ ਹੈ, ਸਨੈਪਡੀਲ ਹੈ, ਕੋਈ ਵੀ। ਇਹਦੇ 'ਚ ਜੋ ਸੈਲਰ ਜਿੰਨਾ ਆਪਾਂ ਨੂੰ ਕੋਈ ਵਸਤੂ ਪ੍ਰੋਵਾਈਡ ਕਰਵਾਉਣੀ ਹੈ, ਜਿਨ੍ਹਾਂ ਨੇ ਨੈੱਟ ਤੇ ਆਪਦੀ ਐਡ ਪਾਈ ਹੁੰਦੀ ਹੈ ਜਾਂ ਸਨੈਪਡੀਲ, ਫਲਿੱਪਕਾਰਟ, ਐਮਾਜ਼ੋਨ ਦੇ ਉੱਪਰ ਡਿਸਪਲੇ ਕੀਤਾ ਹੁੰਦਾ ਉਹਦਾ ਮਾਲ, ਉਹ ਠੱਗੀ ਕਰਦੇ ਆ। ਤੇ ਨਰਸਰੀ ਪਲਾਂਟਾਂ ਦੇ ਵਿੱਚ ਖਾਸ ਕਰਕੇ ਠੱਗੀ ਹੋ ਰਹੀ ਹੈ। ਬਾਕੀ ਇਸ ਤਰ੍ਹਾਂ ਦੇ ਜੋ ਇੱਕ ਸੈੱਟ ਦੇ ਨਾਲ ਦੂਜੇ ਸੈੱਟ, ਜਦੋਂ ਆਪਾਂ ਦੋ ਸੈੱਟ ਲੈਂਦੇ ਆ, ਐਕਸਟਰਾ ਬੈਨੀਫਿਟ ਦਸ ਪਰਸੈਂਟ, ਵੀਹ ਪਰਸੈਂਟ, ਤੀਹ ਪਰਸੈਂਟ ਇਸ ਤਰ੍ਹਾਂ ਹੁੰਦਾ ਹੈ, ਉਹਦੇ 'ਚ ਜ਼ਿਆਦਾ ਠੱਗੀ ਦਾ ਚਾਂਸ ਹੈ। ਤੇ ਇਸ ਕਰਕੇ ਤੁਸੀਂ ਜੇ ਮੰਗਾਉਣਾ ਇੱਕ ਸੈੱਟ ਮੰਗਾ ਲਓ, ਇਹਦੇ ਨਾਲ ਅਲੱਗ-ਅਲੱਗ ਤਰ੍ਹਾਂ ਦੀ ਆਈਟਮਾਂ, ਭਾਵੇਂ ਤੁਸੀਂ ਵੀਹ ਪੀਸਾਂ ਦਾ ਆਰਡਰ ਇਕੱਠਾ ਕਰ ਲਓ ਅਲੱਗ-ਅਲੱਗ ਤਰ੍ਹਾਂ ਦੀਆਂ। ਜੇ ਪੈਨਾਂ ਦਾ ਮੰਗਾਉਣਾ, ਇੱਕ ਸੈੱਟ ਪੈਨਾਂ ਦਾ ਹੋ ਗਿਆ, ਟੀ-ਸ਼ਰਟਾਂ ਦਾ ਇੱਕ ਸੈੱਟ ਹੈ, ਚਾਰ ਨੇ, ਪੰਜ ਨੇ, ਜਿੰਨੇ ਦਾ ਵੀ ਸੈੱਟ ਇੱਕ ਮੰਗਾਓ।
ਆਰਡਰ ਭਾਵੇਂ ਆਪਦਾ ਕਿੰਨੇ ਪੀਸਾਂ ਦਾ ਇਕੱਠਾ ਕਰ ਲਓ, ਪਰ ਜੋ ਇੱਕੋ ਤਰ੍ਹਾਂ ਦੇ ਸੈੱਟ ਨਾ ਵੱਧ ਮੰਗਾਇਆ ਕਰੋ। ਠੱਗੀ ਦਾ ਬੜਾ ਵਧੀਆ ਸੌਖਾ ਤਰੀਕਾ ਇਹਨਾਂ ਨੂੰ ਮਿਲਿਆ ਹੋਇਆ ਤੇ ਉਹਦੇ ਫਿਰ ਵਿੱਚ ਰੀਪਲੇਸਮੈਂਟ ਵੀ ਨਹੀਂ ਪੈਂਦੀ। ਉਹਦੇ 'ਚ ਸਾਰੀਆਂ ਆਈਟਮਾਂ 'ਚ ਤੁਸੀਂ ਮਿਸਿੰਗ ਪ੍ਰੋਡਕਟ ਦਾ ਹੀ ਪਾ ਸਕਦੇ ਹੋ। ਫੋਟੋ ਉਸੇ ਦੀ ਜਿਹੜਾ ਤੁਹਾਨੂੰ ਪੀਸ ਡਿਲੀਵਰ ਹੋਇਆ ਖਿੱਚ ਕੇ ਪਾਈ ਜਾਓ, ਮਿਸਿੰਗ ਪੀਸ ਦੀ ਕਰਕੇ ਹੋਰ ਕੋਈ ਉਹਦੇ 'ਚ ਚਾਰਾ ਨਹੀਂ ਤੇ ਪੈਸੇ ਤੁਹਾਡੇ ਰਿਫੰਡ ਹੋ ਜਾਣਗੇ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।